ਦੋਸਤ ਹੀ ਆਪਣੇ ਦੋਸਤਾਂ ਦੇ ਦੁਸ਼ਮਣ ਬਣ ਗਏ। ਆਹ ਦੇਖੋ ਹੁਣੇ ਕੁਝ ਦੋਸਤਾਂ ਨੇ ਕਿਵੇਂ ਆਪਣੇ ਦੋ ਜਿਗਰੀ ਯਾਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਮੰਦਭਾਗੀ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ। ਜਲੰਧਰ ਦੇ ਲੰਬਾ ਪਿੰਡ ਦੇ ਵਿੱਚ ਜਿੱਥੇ ਘਟਨਾ ਵਾਪਰੀ ਹੈ ਔਰ ਕੁਝ ਦੋਸਤ ਆਪਣੇ ਹੋਰਾਂ ਦੋਸਤਾਂ ਦੇ ਘਰ ਰਾਤ ਰਹਿਣ ਗਏ ਸੀਗੇ, ਉਹਨਾਂ ਦੇ ਵਿੱਚੋਂ ਦੋ ਦੋਸਤਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਔਰ ਇਹ ਮਾਮਲਾ ਪ੍ਰਸ਼ਾਸਨ ਨੇ ਦਰਜ ਕਰ ਲਿਆ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਆਖਰ ਇਹ ਘਟਨਾ ਕਿਵੇਂ ਵਾਪਰੀ ਔਰ ਜਿਗਰੀ ਯਾਰਾਂ ਨੂੰ ਕਿਉਂ ਮਾਰਿਆ ਗਿਆ, ਕਿਉਂ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦਰਅਸਲ ਹੁਣ ਇਹ ਘਟਨਾ ਜਲੰਧਰ ਦੇ ਲੰਬਾ ਪਿੰਡ ਦੀ ਦੱਸੀ ਜਾ ਰਹੀ ਹੈ, ਊਧਮ ਸਿੰਘ ਨਗਰ ਦੀ ਹੈ, ਜਿੱਥੇ ਦੇਰ ਰਾਤ ਤਿੰਨ ਦੋਸਤ ਆਪਣੇ ਕਿਸੇ ਦੋਸਤ ਦੇ ਘਰ ਰੁਕੇ ਸੀਗੇ। ਉਹਨਾਂ ਦੇ ਵਿੱਚੋਂ ਦੋ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਕੇ ਤੋਂ ਦੋਸਤ ਦੂਸਰੇ ਫਰਾਰ ਹੋ ਗਏ। ਜਾਣਕਾਰੀ ਇਸ ਬਾਬਤ ਹੈ ਕਿ ਜਲੰਧਰ ਪੁਲਿਸ ਮੌਕੇ ਤੇ ਜਦੋਂ ਪਹੁੰਚੀ ਸਾ, ਉੱਥੇ ਸਿਵਲ ਹਸਪਤਾਲ ਤੋਂ ਫੋਨ ਆਉਂਦਾ ਹੈ ਕਿ ਗੋਲੀਆਂ ਲੱਗਣ ਦੇ ਕਰਕੇ ਵਿਅਕਤੀ ਹਸਪਤਾਲ ਦੇ ਵਿੱਚ ਆਏ ਨੇ ਤੇ ਮੌਕੇ ਤੇ ਪੁਲਿਸ ਤੁਰੰਤ ਜਾਂਚ ਲਈ ਪਹੁੰਚ ਜਾਂਦੀ ਹੈ। ਤਾਂ ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਨੂੰ ਗੋਲੀ ਲੱਗੀ ਹੈ ਤੇ ਉਹਨਾਂ ਦੀ ਮੌਤ ਹੋ ਗਈ ਹੈ। ਨਿਰਮਲ ਸਿੰਘ ਦੇ ਮੁਤਾਬਕ ਲੰਬਾ ਪਿੰਡ ਇਲਾਕੇ ਦੇ ਊਧਮ ਸਿੰਘ ਨਗਰ ਦੇ ਵਿੱਚ ਹਰਜਿੰਦਰ ਸਿੰਘ ਮਣੀ ਨਾਮ ਦੇ ਇੱਕ ਨੌਜਵਾਨ ਦੇ ਘਰ ਦੇ ਵਿੱਚ ਤਿੰਨ ਲੋਕ ਰਾਤ ਕੱਟਣ ਗਏ ਹੋਏ ਸੀਗੇ ਔਰ ਉਹਨਾਂ ਨੇ ਸ਼ਰਾਬ ਪੀਤੀ ਉੱਥੇ ਦੇਰ ਰਾਤ ਤੇ ਇੱਕ ਨੌਜਵਾਨ ਨੇ ਮਣੀ ਮਿੱਠਾਪੁਰੀਆ ਦੇ ਨਾਮ ਤੋਂ ਉਹਨੂੰ ਜਾਣਿਆ ਜਾਂਦਾ ਹੈ, ਮਿੱਠਾਪੁਰੀਆ, ਨਾਲ ਹੀ ਉਹਨੇ ਦੋ ਦੋਸਤਾਂ ਨੂੰ ਗੋਲੀਆਂ ਮਾਰ ਦਿੱਤੀਆਂ ਆਪਣੇ ਤੇ ਮੌਕੇ ਤੋਂ ਫਰਾਰ ਹੋ ਗਿਆ। ਇਹ ਘਟਨਾ ਜਿਹੜੀ ਆ ਬੇਹੱਦ ਵੱਡੀ ਵਾਪਰੀ ਆ ਔਰ ਇਸ ਘਟਨਾ ਦੇ ਵਿੱਚ ਸ਼ਿਵਮ ਅਤੇ ਵਿਨੇ ਨਾਮ ਦੇ ਦੋ ਨੌਜਵਾਨਾਂ ਨੂੰ ਗੋਲੀਆਂ ਲੱਗੀਆਂ ਨੇ। ਫਿਲਹਾਲ ਪੁਲਿਸ ਮਣੀ ਮਿੱਠਾਪੁਰੀਆ ਦੀ ਤਲਾਸ਼ ਦੇ ਵਿੱਚ ਜੁਟੀ ਹੋਈ ਹੈ ਔਰ ਪੂਰੇ ਮਾਮਲੇ ਨੂੰ ਤਲਾਸ਼ ਕਰਨ ਦੇ ਲਈ ਟੀਮਾਂ ਦਾ ਗਠਨ ਕਰ ਦਿੱਤਾ ਗਿਆ ਹੈ। ਹਾਲਾਂਕਿ ਜਲਦ ਹੁਣ ਕਿਹਾ ਜਾ ਰਿਹਾ ਹੈ ਕਿ ਇਸ ਦੀ ਗ੍ਰਿਫਤਾਰੀ ਕੀਤੀ ਜਾਵੇਗੀ ਔਰ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚੀ ਹੋਈ ਹੈ। ਹਾਲਾਂਕਿ ਦਰਅਸਲ ਦੱਸੀਏ ਤਾਂ ਫਿਲਹਾਲ ਇਸ ਪੂਰੀ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਤਿੰਨਾਂ ਦੋਸਤਾਂ ਦੇ ਨਾਲ ਇਹ ਵੱਡੀ ਘਟਨਾ ਕਿਵੇਂ ਵਾਪਰੀ ਹੈ, ਯਾਨੀ ਕਿ ਇਹ ਦੋਸਤਾਂ ਨੇ ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਤੇ ਦੋ ਆਪਣੇ ਹੀ ਯਾਰਾਂ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ। ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੀ ਕਾਰਨ ਸੀਗਾ ਪਤਾ ਨਹੀਂ, ਪਰ ਦੋਸਤਾਂ ਦੇ ਘਰ ਜਾਂਦੇ ਨੇ ਰਾਤ ਕੱਟਣ ਤਾਂ ਉੱਥੇ ਹੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਦੋ ਦੋਸਤਾਂ ਨੂੰ ਮੌਤ ਦੇ ਘਾਟ ਉਤਾਰ ਕੇ ਫਰਾਰ ਹੋ ਜਾਂਦੇ ਨੇ ਉਹ ਦੋਸਤ। ਤੇ ਆਖਰ ਦੇਖੋ ਕਿਵੇਂ ਅੱਜ ਦੇ ਸਮੇਂ ਦੇ ਵਿੱਚ ਯਾਰੀ ਦੋਸਤੀ ਦੇ ਵੀ ਕਿੰਨਾ ਵੱਡਾ ਦਾਗ ਲੱਗ ਗਿਆ ਹੈ, ਕਿਉਂਕਿ ਹੁਣ ਜਿਗਰੀ ਯਾਰ ਹੀ ਦੇਖੋ ਕਿਵੇਂ ਤੁਹਾਡੇ ਵੈਰੀ ਬਣ ਜਾਂਦੇ ਨੇ। ਤਾਂ ਪੁਲਿਸ ਪ੍ਰਸ਼ਾਸਨ ਦੇ ਕੀ ਬਿਆਨ ਨੇ, ਕੀ ਕੁਝ ਖੁਲਾਸੇ ਕੀਤੇ ਨੇ, ਜਾਣਕਾਰੀ ਕੀ ਕੁਝ ਸਾਹਮਣੇ ਆਈ ਆ, ਤੁਸੀਂ ਸੁਣ ਸਕਦੇ ਹੋ। ਪਰ ਜਲੰਧਰ ਤੋਂ ਇਹ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ।
ਇੱਕ ਮਾਰ
ਕੀ ਕਾਰਨ ਰਿਹਾ ਹੈ, ਕੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੁਣ ਤੱਕ?
ਇਹ ਕੋਈ 6 ਵਜੇ ਦੇ ਕਰੀਬ ਹੈ ਅੱਜ ਮਾਰਨਿੰਗ ਸਿਵਲ ਹਸਪੀਟਲ Jalandhar ਤੋਂ ਥਾਣਾ ਰਾਮਾ ਮੰਡੀ ਵਿੱਚ ਇੱਕ ਫੋਨ ਮੌਸੂਲ ਹੋਇਆ ਸੀਗਾ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ, ਜਿਹਦੇ ਗੋਲੀਆਂ ਲੱਗੀਆਂ ਹੋਈਆਂ,
ਭਾਜੀ, ਫੋਨ ਮਾੜਾ ਪਿੱਛੇ ਕਰੋ। Thank you. ਜੀ।
ਵਿੱਕੀ ਦਾ ਮਾਈਕ ਥੱਲੇ।
ਉਹ ਸੀਰੀਅਸ ਹਾਲਤ ਵਿੱਚ ਦਾਖਲ ਹੋਇਆ ਹਸਪੀਟਲ ਕਾਰਵਾਈ ਲਈ ਤਫਤੀਸ਼ੀ ਅਫਸਰ ਨੂੰ ਭੇਜਿਆ। ਇਸ ਤਰ੍ਹਾਂ ਦੇ ਉੱਤੇ ਜਿਹੜਾ SHO Rama Mandi doctor Parminder Singh ਸਮੇਤ ਫੋਰਸ ਸਿਵਲ ਹਸਪੀਟਲ ਪਹੁੰਚੇ ਸੀਗੇ ਇਨ ਦਾ ਮੇਨ ਟਾਈਮ ਇਹ ਜਿਹੜਾ ਸ਼ਿਵਮ ਇੰਜਰਡ ਸੀ, ਉਹਦੀ ਡੈਥ ਹੋ ਚੁੱਕੀ ਸੀਗੀ ਤੇ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਵਿਨੇ ਤਿਵਾੜੀ, ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਹੋ ਚੁੱਕੀ ਸੀ, ਉਹ brought dead at the spot ਹੋ ਗਿਆ ਸੀਗਾ।
ਹੂੰ ਹਾਂਜੀ। ਜੀ।
ਤੋ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ, ਹਰਜਿੰਦਰ ਸਿੰਘ ਮਨੀ, ਉਹ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਾਣੇ ਨੇ, ਇਹ ਇੱਕ ਤਾਂ ਜਿਨ੍ਹਾਂ ਦੀ ਦੋਨਾਂ ਦੀ ਡੈਥ ਹੋ ਗਈ ਹੈ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਿੱਠਾਪੁਰੀਆ, ਇਹ ਤਿੰਨੇ ਦੋਸਤ ਸੀਗੇ।
ਜੀ। ਹੂੰ ਹੂੰ
ਕੋਈ ਰਾਤੀ ਜਿੱਥੇ ਆਪਾਂ ਖੜੇ ਆ ਊਧਮ ਸਿੰਘ ਨਗਰ, ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ, ਇਹ ਵੀ ਉਹਨਾਂ ਦਾ ਦੋਸਤ ਸੀ, ਮਤਲਬ ਕਿ ਇਹ ਚਾਰੋਂ ਦੋਸਤ ਸੀਗੇ।
ਹੂੰ ਹੂੰ
ਤੋ ਇਹ ਤਿੰਨ ਜਾਣੇ, ਦੋ ਮ੍ਰਿਤਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਿੱਠਾਪੁਰੀਆ।
ਹੂੰ
ਤੇ ਰਾਤੀ ਕੋਈ 12:30 ਵਜੇ ਇਹ ਊਧਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਜਿੰਦਰ ਮਨੀ ਦਾ ਘਰ ਹੈ, ਇੱਥੇ ਆਏ ਸੀਗੇ ਤੇ ਕਹਿੰਦੇ ਸੀ ਵੀ ਇਹਨਾਂ ਨੇ 2:30 ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ, ਉੱਥੇ ਸਾਰੇ ਇੱਕੋ ਹੀ ਬੈੱਡ ਦੇ ਉੱਤੇ ਤੇ ਇੱਕ ਨਾਲ ਥੱਲੇ ਗੱਦਾ ਲਾ ਕੇ ਸੁੱਤੇ ਪਏ ਸੀ, ਸੋ ਗਏ ਸੀਗੇ।
ਹੂੰ ਹੂੰ ਹੂੰ
ਕਰੀਬ 4 ਕੁ ਵਜੇ ਜਿਹੜਾ ਕਿ ਇਹਨੇ ਸਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ, ਹਰਜਿੰਦਰ ਮਨੀ ਨੇ, ਜਿਹੜਾ ਕਿ ਮੁਦਈ ਮੁਕੱਦਮਾ ਹੈ, ਕਿ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ, ਜਿਹੜਾ ਇਹਨਾਂ ਦਾ ਸਾਥੀ ਸੀਗਾ, ਉਹਦੇ ਹੱਥ ਵਿੱਚ ਪਿਸਟਲ ਸੀ।
ਹੂੰ ਹੂੰ
ਪਹਿਲਾਂ ਉਹਨੇ 3-4 ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀਆਂ ਤੇ ਨਾਲ ਹੀ ਜਿਹੜੀਆਂ ਹੈ 4-5 ਗੋਲੀਆਂ ਹੋਰ ਰਾਊਂਡ ਫਾਇਰ ਕਰਕੇ ਜਿਹੜਾ ਕਿ ਵਿਨੇ ਤਿਵਾੜੀ ਸੀ ਉਹਦੇ ਮਾਰੀ।
ਹੂੰ
ਵਿਨੇ ਤਿਵਾੜੀ ਤਾਂ ਐਟ the spot he dead ਹੋ ਗਿਆ ਸੀਗਾ। ਜਿਹੜਾ ਸ਼ਿਵਮ ਸੀਗਾ ਉਹ ਥੋੜ੍ਹਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀਗੇ। ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ।
ਹੂੰ
ਈਵਨ ਕਿ ਜਿਹੜਾ ਸ਼ਿਵਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆਂ ਨੇ ਮਾਰੀ, ਜਿਹੜਾ ਕਿ ਇਹਨਾਂ ਦਾ ਦੋਸਤ ਸੀ।
ਹੂੰ ਹੂੰ
ਤਾਂ ਮੌਕੇ ਤੇ ਪਹੁੰਚੇ ਹੈਗੇ ਹਾਂ ਅਸੀਂ, ਸਾਰੀ ਜਿਹੜੀ FSL team ਸਾਡੀ ਆਈ ਆ, ਡੌਗ ਸਕੁਆਡ ਆਇਆ ਹੈਗਾ। ਮੁਲਜ਼ਮ ਆਲਰੇਡੀ ਗ੍ਰਿਫਤਾਰ, ਆਲਰੇਡੀ ਨੋਮੀਨੇਟ ਹੈਗਾ ਵਾ, ਬਾਈ ਨੇਮ FIR ਹੈ।
ਹੂੰ।
ਤੋਂ FIR ਅਸੀਂ ਦਰਜ ਕਰਕੇ ਤਫਤੀਸ਼ ਉਹਦੀ ਸ਼ੁਰੂ ਕਰਤੀ ਹੈਗੀ ਹੈ।
ਸਰ, ਕਾਰਨ ਕੀ ਹੈ? ਗੋਲੀਆਂ ਕਿਉਂ ਨਿਰਮਲ ਜੀ ਚਲਾਈਆਂ ਗਈਆਂ ਇਕੱਠੇ ਸੁੱਤੇ?
ਉਹ ਇਹ ਆ ਵੀ ਥੋੜ੍ਹੀ ਬਹੁਤੀ ਇਹਨਾਂ ਦੀ ਬਹਿਸ ਹੋਈ ਸੀਗੀ ਤੇ ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ, ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ।
ਅੱਛਾ।
ਇਹਨਾਂ
ਹੂੰ।
ਰਾਤੀ ਸ਼ਰਾਬ ਸ਼ਰੂਬ ਵੀ ਪੀਤੀ ਇਹਨਾਂ ਨੇ ਕੋਈ?
ਦੇ ਖਿਲਾਫ ਵੀ ਪਹਿਲਾਂ ਤੇ ਪੀਤੀ ਹੋਊਗੀ, ਲੇਕਿਨ ਉਹ ਮਦਈ ਮੁਕੱਦਮਾ ਨੇ ਇਸ ਗੱਲ ਦਾ ਹਜੇ ਤੱਕ ਨਹੀਂ ਕੀਤਾ ਹੈਗਾ, ਲੇਕਿਨ ਕੋਈ ਬਹਿਸਬਾਜ਼ੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਹਦੇ ਤੋਂ ਕਾਰਨ ਇਹ ਸਾਰਾ ਇੰਸੀਡੈਂਟ ਵਾਪਰਿਆ ਹੈਗਾ ਵਾ।
ਜ਼ਿਕਰ ਨਹੀਂ ਕੀਤਾ। ਅੱਛਾ, ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਿੱਠਾਪੁਰੀਆ ਨਾਲ, ਜੋ ਮਨੀ ਨੇ ਬਿਆਨ ਦਿੱਤੇ ਆ?
ਦੇਖੋ ਜੀ, ਵੈਪਨ ਤਾਂ ਜਿਹੜੇ ਵੈਪਨ, ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ, ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲਿਆ ਹੈਗਾ ਜਿਹੜਾ ਇੱਥੇ ਛੱਡ ਗਿਆ ਹੈਗਾ ਵਾ ਉਹ।
ਹੂੰ ਹੂੰ। ਅੱਛਾ, ਦੋ ਵੈਪਨ ਸੀਗੇ ਉਹਦੇ ਕੋਲ।
ਉਹ ਅਵੈਧ ਹੀ ਹੈ ਜਾਂ ਕਿਸੇ ਦਾ ਲਾਇਸੈਂਸੀ ਹੈ?
ਹਾਂ, ਦੋ ਵੈਪਨ ਸੀਗੇ। ਨਹੀਂ, ਉਹ ਸਾਰੇ ਨਜਾਇਜ਼ ਵੈਪਨ ਹੈਗਾ ਜਿਹੜਾ ਸਾਨੂੰ
ਨਹੀਂ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇੱਥੇ?
ਤੇ ਹਰਜਿੰਦਰ ਦੇ
ਮੈਂ ਜਿੰਨੀ ਕੁ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਵਾਕਈ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ।
ਜੀ, ਇਹ ਮੌਕੇ ਤੋਂ ਫਰਾਰ ਹੋ ਗਿਆ ਸੀ।
ਇਹ ਮੌਕੇ ਤੋਂ ਫਰਾਰ ਹੋ ਗਿਆ। ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ, ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀਗਾ ਮਨੀ ਮਿੱਠਾਪੁਰੀਆ ਦੇ, ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਵੀ ਜੇ ਤੁਸੀਂ ਮੈਨੂੰ ਡਿਟੇਨ ਕੀਤਾ, ਮੈਂ ਤੁਹਾਡੇ ਗੋਲੀ ਮਾਰ ਦੂੰਗਾ। ਤਾਂ ਬੰਦਾ ਡਰ ਜਾਂਦਾ ਹੈਗਾ ਤੇ ਉਹ ਬੰਦਾ ਫਰਾਰ ਹੈਗਾ, ਪਰ ਉਹ ਇਮੀਡੀਏਟ ਫੜ ਲਾਂਗੇ ਆਪਾਂ, ਟੀਮਾਂ ਸਾਡੀਆਂ ਜਿਹੜੀਆਂ ਅਸੀਂ
ਹੁਣ ਫਰਾਰ ਹੈ ਹਲੇ।
ਸਰ, ਕੋਈ ਪਹਿਲਾਂ ਵੀ ਮੁਕੱਦਮੇ
ਭੇਜਤੀਆਂ ਨੇ।
ਸ਼ਿਵਮ ਨੇ, ਇੱਕ ਮਿੰਟ,
ਦਰਜ ਇਹਨਾਂ ਤੇ?
ਪਹਿਲੇ ਵੀ ਮਾਮਲੇ ਦਰਜ ਹੈਗੇ।
ਸ਼ਿਵਮ ਨੇ ਸਿਵਲ ਚ ਕਿਹਨੂੰ ਬਿਆਨ ਦਿੱਤੇ ਸੀਗੇ?
ਉਹ ਆਫ ਰਿਕਾਰਡ ਆ ਸਾਰੇ ਉੱਥੇ ਬੋਲ ਕੇ। ਇਹ ਸਾਰਾ ਮਨੀ ਜਿਹੜਾ ਹੈਗਾ ਮੁੰਡਾ ਮਦਈ ਆ ਸਾਡਾ, ਇਹਨੇ ਦੱਸਿਆ ਕਿ ਉਹ ਦੱਸਿਆ ਸੀ ਕਿਉਂਕਿ ਜਿਹੜਾ ਮਨੀ ਮਦਈ ਮੁਕੱਦਮਾ ਹੈਗਾ, ਉਹ ਸ਼ਿਵਮ ਉਹਨੂੰ ਆਪਣੇ ਨੂੰ ਮਨੀ ਮਿੱਠਾਪੁਰੀ ਨੂੰ ਪ੍ਰੋਪਰਲੀ ਪਹਿਲੀ ਵਾਰੀ ਮਿਲਿਆ ਸੀ।
ਇਹ ਕਿਹੜੇ ਕਿਹੜੇ ਦੋ ਲੋਕ ਹੈਗੇ ਆ ਮਰੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ?
ਜਿਹੜੇ ਦੋ ਸੀਗੇ ਜਿਹੜੇ
ਇੱਕ ਮਿੱਠਾ
ਜਿਹੜਾ ਇੱਕ ਨਾ ਵਿੱਚੋਂ ਇੱਕ ਹੈਗਾ ਵਾ ਬਸਤੀ ਸ਼ੇਖ ਦਾ ਤੇ ਇੱਕ ਹੈਗਾ ਮੋਤਾ ਸਿੰਘ ਦਾ।
ਸਰ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ ਕੋਈ?
ਪਹਿਲੇ ਵੀ ਮਾਮਲੇ ਦਰਜ।
ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮੁਕੱਦਮੇ ਦਰਜ ਨੇ ਗੋਲੀ ਚਲਾਉਣ ਦੇ ਤੇ ਲੜਾਈ ਝਗੜੇ ਦੇ।
ਜਿਹਦੇ ਮਣੀ ਮਿੱਠਾਪੁਰੀਏ ਤੇ ਜਾਂ ਤਿੰਨਾਂ ਦੇ
ਹਰਜਿੰਦਰ ਮਣੀ ਦੇ ਖਿਲਾਫ ਕੋਈ ਮਾਮਲਾ ਦਰਜ ਹੈ?
ਹਰਜਿੰਦਰ ਮਨੀ ਦੇ ਖਿਲਾਫ ਵੀ ਮੁਕੱਦਮੇ ਦਰਜ ਨੇ।
ਉੱਤੇ ਹੀ?
ਇਹ ਵੀ ਕ੍ਰਿਮੀਨਲ ਰਿਕਾਰਡ ਦਾ ਹੀ ਹੈ
ਠੀਕ
ਇਹ ਚਾਰੇ ਬੰਦੇ
ਮਤਲਬ ਉਹ ਹੀ ਆ।
ਠੀਕ
ਕ੍ਰਿਮੀਨਲ।
ਅੱਛਾ, ਚਾਰੇ ਕ੍ਰਿਮੀਨਲ ਰਿਕਾਰਡ ਦੇ ਵਿੱਚ ਹੈਗੇ।
ਠੀਕ।